ਪੰਜਾਬ ਦੇ ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਅੱਜ ਹਲਕਾ ਡੇਰਾ ਬਾਬਾ ਨਾਨਕ ਦੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਦੇ ਨਾਲ ਜ਼ਿਲ੍ਹਾ ਗੁਰਦਾਸਪੁਰ ਦੇ ਅਧੀਨ ਪੈਂਦੇ ਬਲਾਕ ਕਲਾਨੌਰ ਅਤੇ ਡੇਰਾ ਬਾਬਾ ਨਾਨਕ ਦੇ ਪਿੰਡਾਂ ਡੇਅਰੀਵਾਲ ਕਿਰਨ, ਰਣਸੀਕੇ ਕਲਾਂ, ਖੁਸ਼ਹਾਲਪੁਰ ਰਤਾ ਅਤੇ ਸ਼ਾਹਪੁਰ ਜਾਜਨ ਦਾ ਦੌਰਾ ਕੀਤਾ ਗਿਆ। ਇਸ ਮੌਕੇ ਮੰਤਰੀ ਡਾਕਟਰ ਬਲਬੀਰ ਸਿੰਘ ਵੱਲੋਂ ਆਪਣੀ ਨੇਕ ਕਮਾਈ ਵਿੱਚੋਂ ਆਪਣੇ ਸਾਥੀਆਂ ਦੇ ਸਹਿਯੋਗ ਨਾਲ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਪੰਜਾਹ ਪੰਜਾਹ ਹਜ਼ਾਰ ਰੁਪਏ ਦੇ ਕੇ ਆਰਥਿਕ ਸਹਾਇਤਾ ਕੀਤੀ ਗਈ। ਇਸ ਮੌਕੇ ਸਿਹਤ ਮੰਤਰੀ ਦੇ ਨਾਲ ਉਹਨਾਂ ਦੀ ਧਰਮ ਪਤਨੀ ਸ਼੍ਰੀਮਤੀ ਰੁਪਿੰਦਰਜੀਤ ਸੈਣੀ, ਵਧੀਆ deputy commissioner general doctor Harjinder Singh Bedi, S D M Kalanaur madam Jyotsna Singh, S D M Dera Baba Nanak doctor Aditya Sharma, S D M Fatehgarh Churian Gurmandar Singh, civil surgeon doctor Jaswinder Singh ਤੋਂ ਇਲਾਵਾ ਹੋਰ ਅਧਿਕਾਰੀ ਵੀ ਮੌਜੂਦ ਰਹੇ। ਇਸ ਦੌਰਾਨ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਉਹਨਾਂ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੇ ਘਰ ਵਿੱਚ ਗਏ, ਜਿਨ੍ਹਾਂ ਦਾ ਹੜ੍ਹਾਂ ਕਾਰਨ ਬਹੁਤ ਨੁਕਸਾਨ ਹੋਇਆ। ਉਹਨਾਂ ਨੇ ਲੋਕਾਂ ਨੂੰ ਯਕੀਨ ਦਿਵਾਇਆ ਕਿ ਉਹਨਾਂ ਦੇ ਹਰ ਨੁਕਸਾਨ ਨੂੰ ਪੂਰਾ ਕੀਤਾ ਜਾਵੇਗਾ ਅਤੇ ਕਿਸੇ ਪ੍ਰਕਾਰ ਦੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਵੇਗੀ।
ਇਹਨਾਂ ਨੂੰ ਦਸ ਸਾਲ ਲੱਗ ਜਾਂਦੇ ਜੀ ਇਹਦੀ ਤਿਆਰੀ ਕਰਦੇ ਕਰਦੇ। ਇਹਨਾਂ ਨੇ ਲੈਂਟਰ ਪਾਇਆ ਸੀਗਾ ਵੀ ਹੁਣ ਆਪਾਂ ਸੁੱਖ ਦਾ ਸਾਹ ਲਵਾਂਗੇ, ਤੇ ਉਧਰੋਂ ਕੁਦਰਤ ਦੀ ਮਾਰ ਪੈ ਗਈ। ਤੇ ਉਹਦੇ ਨਾਲ ਨਾਲ ਜਿਹੜਾ ਹੈਗਾ ਇਹ ਪਹਿਲਾਂ ਮੈਂ ਦੇਖਦਾ ਜੀ, ਪਹਿਲਾਂ ਇਹਨਾਂ ਦੇ ਜਿਹੜਾ ਸੀਗਾ ਜੀ, ਪਹਿਲਾਂ ਤਾਂ ਇਹਨਾਂ ਦੇ ਅਹ, ਅਹ, ਬੰਬਾਂ ਦੀ ਮਾਰ ਪਈ ਜੀ, ਫਿਰ ਹੜ੍ਹਾਂ ਦੀ ਮਾਰ। ਔਰ ਮੈਂ ਇਹਨਾਂ ਨੂੰ ਅਹ, ਸਕੂਲ ਦੇ ਵਿੱਚ ਮਿਲਿਆ ਸੀਗਾ ਜੀ, ਉਦੋਂ ਇਹਨਾਂ ਦੇ ਘਰ ਵਿੱਚ ਪਾਣੀ ਸੀਗਾ। ਜਿਹੜਾ ਸੀ ਨੜਾਂ ਵਾਲੀ ਗਏ ਸੀ ਜੀ। ਇਹਨਾਂ ਦੇ ਪਰਿਵਾਰਕ ਮੈਂਬਰ ਜਿਹੜਾ ਹੈਗਾ ਉਹ ਬੈੱਡ ਰਿਡਨ ਹੈ ਜੀ, ਉਹਦੇ ਨਾਲ ਇਹਦੀ ਘਰ ਵਾਲੀ ਬੈਠੀ ਸੀ। ਕੌਣ ਹੈ ਤੁਸੀਂ? ਅੱਗੇ ਆ ਭਾਈ ਇੱਧਰ। ਇਹਨੇ ਮੈਨੂੰ ਦੱਸਿਆ ਵੀ ਇਹ ਤਾਂ ਮੰਜੇ ਤੇ ਆ, ਔਰ ਦੇਖੋ ਵੀ ਇਹਨਾਂ ਦਾ ਘਰ ਦੇ ਵਿੱਚ ਪਾਣੀ ਵੜਿਆ ਹੋਇਆ, ਸਮਾਨ ਸਾਰਾ ਖਰਾਬ ਹੋ ਗਿਆ, ਫਸਲ ਮਰ ਗਈ, ਡੰਗਰ ਵੱਛਾ ਵੀ ਰੁੜ੍ਹ ਗਿਆ ਔਰ ਘਰ ਵਾਲਾ ਬੈੱਡ ਦੇ ਉੱਤੇ ਆ। ਤੇ ਉਦੋਂ ਮੈਂ ਸੋਚ ਕੇ ਗਿਆ ਸੀਗਾ ਵੀ ਮੈਂ ਜਾ ਕੇ ਆਪਣਾ ਕੁਛ ਨਾ ਕੁਛ ਕਰਕੇ ਇਹਨਾਂ ਦੀ ਮਦਦ ਕਰਨ ਆਊਂਗਾ। ਤੇ ਮੈਨੂੰ ਇਹ, ਬਹੁਤ ਸਾਰੇ ਐਨ ਆਰ ਆਈਜ਼ ਦੇ, ਸਾਡੇ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ, ਆਰ ਜੀ ਐਮ ਸੀ ਤੋਂ, ਔਰ ਸਾਡੇ ਜਿਹੜੇ ਹੈਗੇ ਆ ਡਿਵਾਈਨ ਓਂਕਾਰ ਮਿਸ਼ਨ ਬਾਰਡਰ ਤੇ ਸੇਵਾ ਕਰਦੇ ਸੀ, ਉਹਨਾਂ ਨੇ ਇਹ ਜਦੋਂ ਇਹਨਾਂ ਦੀ ਵੀਡੀਓ ਦੇਖੀ, ਉਸ ਤੋਂ ਬਾਅਦ ਫਿਰ ਮੇਰੇ ਖਿਆਲ ਟੀਵੀ ਵਾਲੇ ਵੀ ਆਏ, ਉਹਨਾਂ ਨੇ ਵੀ ਇਹਦੇ ਤੇ ਗੱਲਬਾਤ ਕੀਤੀ ਸਾਰੀ। ਤੇ ਉਦੋਂ ਮੈਂ ਪ੍ਰਣ ਕਰ ਕੀਤਾ ਸੀਗਾ ਤੇ ਅ, ਉਹਦਾ ਸਬੱਬ ਇਹ ਬਣਿਆ ਵੀ ਜਿਹੜੇ ਪਰਿਵਾਰ ਹੈ ਇਹਨਾਂ ਦੀ ਫੌਰੀ ਤੌਰ ਤੇ ਮਦਦ ਕੀਤੀ ਜਾਵੇ, ਸਰਕਾਰ ਤੋਂ ਉਹਨਾਂ ਨੂੰ ਖਰਾਬਾ ਮਿਲੇਗਾ, ਮੁਆਵਜ਼ਾ ਮਿਲੇਗਾ। ਤੇ ਇਹ ਸਾਰੇ ਪਰਿਵਾਰਾਂ ਨੂੰ ਅਸੀਂ ਪੰਜਾਹ ਪੰਜਾਹ ਹਜ਼ਾਰ ਦੇ ਚੈੱਕ ਜਿਹੜੇ ਹੈਗੇ ਆ, ਜਿੱਦਾਂ ਮੈਡੀਕਲ ਏਡ ਹੁੰਦੀ ਆ, ਪਲੱਸ ਇਹਦਾ ਸਾਰਾ ਇਲਾਜ ਅਸੀਂ ਸਰਕਾਰੀ ਤੌਰ ਤੇ ਕਰਾ ਕੇ ਦੇਵਾਂਗੇ ਜੀ, ਜਿਹੜਾ ਮੈਡੀਕਲ ਕਾਲਜ ਆਪਣਾ ਅੰਮ੍ਰਿਤਸਰ ਦੇ ਉੱਤੋਂ ਇੱਕ ਵੀ ਪੈਸਾ ਨਹੀਂ ਲੱਗੇਗਾ ਇਹਨਾਂ ਦਾ। ਇੱਥੋਂ ਲੈ ਕੇ ਜਾਵਾਂਗੇ, ਸਿਵਲ ਸਰਜਨ ਸਾਹਿਬ ਆਪਣੀ ਐਂਬੂਲੈਂਸ ਭੇਜਣਾ ਇਹਨਾਂ ਨੂੰ।
ਠੀਕ ਹੈ।
ਇੱਥੋਂ ਲੈ ਕੇ ਜਾਵਾਂਗੇ ਜੀ, ਇੱਥੇ ਹੀ ਛੱਡ ਕੇ ਜਾਵਾਂਗੇ, ਠੀਕ ਕਰਕੇ ਇਹਨੂੰ ਇਹਨੂੰ ਪੈਰਾਂ ਤੇ ਖੜ੍ਹਾ ਕਰਾਂਗੇ, ਇਹਦਾ ਜੋ ਵੀ ਇਲਾਜ ਕਰਕੇ ਇਹਦਾ, ਤੇ ਨਾਲੇ ਇਹਦਾ ਹੋਰ ਵੀ ਇਹਨੂੰ ਅਸੀਂ ਜਿਹੜੀ ਬਾਕੀ ਵੀ ਮਾਲੀ ਮਦਦ ਵੀ ਇਹਦੀ ਹੋਰ ਵੀ ਕਰਾਵਾਂਗੇ। ਇਹ ਬੀਬੀ ਤੇਰੇ ਵਾਸਤੇ ਹੈ ਜੀ, ਤੇਰੇ ਪਰਿਵਾਰ ਲਈ ਹੈ। ਇਹ ਇੱਕ ਦੋ ਮਹੀਨੇ ਵਾਸਤੇ ਹੈ, ਇਸ ਤੈਨੂੰ ਹੋਰ ਵੀ ਮਦਦ ਆਏਗੀ, ਬਹੁਤ ਸਾਰੀ ਮਦਦ ਆਏਗੀ।
ਦੇਖਿਓ ਸਰ।
ਠੀਕ ਹੈ ਜੀ। ਹੋਰ ਤੇਰੇ ਅਹ, ਦਰਾਣੀਆਂ ਜਠਾਣੀਆਂ ਕਿਹੜੀਆਂ ਤੇਰੀਆਂ? ਲਿਆਓ ਜਿਹੜੀਆਂ, ਆਓ ਜਾਓ। ਇਹਨਾਂ ਦਾ ਇਹਨਾਂ ਦਾ ਕੰਪਲੀਟ ਕਰੋ ਬੇਟੇ ਸਾਰਾ ਜੀ। ਆ ਜਾਓ, ਆ ਜਾਓ ਵੀ, ਆ ਜਾਓ ਇੱਧਰ। ਕੀ ਨਾਂ ਤੇਰਾ?
ਹਾਂਜੀ, ਇਸੇ ਘਰ ਚ ਇਕੱਠੇ ਸਾਰੇ।
ਤੇਰਾ ਖਾਤਾ ਹੈਗਾ
ਅੱਛਾ ਜੀ, ਗੋਡ ਬਲੈਸ। ਹਾਂ, ਤੁਹਾਡੇ ਨਾਲ ਹੈ ਭਾਈ, ਤੇਰਾ ਇਲਾਜ ਕਰਾ ਕੇ ਜਾਊਂਗਾ।
ਤੇ ਆਧਾਰ ਆਪਣਾ ਖੁਦ ਭਰ ਦੇਣਾ ਹੀ ਚੈੱਕ ਇਹਨਾਂ ਦਾ।
ਇਹਨੂੰ ਅਸੀਂ ਆਪੇ ਲੈ ਕੇ ਜਾਵਾਂਗੇ, ਇਹਦਾ ਇਲਾਜ ਕਰਾ ਦਾਂਗੇ। ਠੀਕ ਹੈ ਜੀ।
ਆਧਾਰ ਕਾਰਡ
ਆ ਜਾਓ ਬੇਟੇ, ਉਧਰ ਆ ਜਾਓ, ਉਧਰ ਆ ਜਾਓ, ਉਧਰ ਆ ਜਾਓ, ਉਧਰ ਆ ਜਾਓ। ਠੀਕ ਹੈ।
ਆਹ ਲੈ
ਆ ਬਾਕੀਆਂ ਨੂੰ ਵੀ ਦਿਓ ਜੀ। ਬਾਕੀ ਕੌਣ ਹੈ ਇਹਨਾਂ ਦੇ ਹੋਰ ਜਿਹੜੇ? ਲਿਆਓ ਜੀ। ਤਿੰਨ ਕਹਿ ਰਹੇ ਸੀ ਤੁਸੀਂ ਨਾ?
ਦੋ ਉੱਥੇ ਦਿੱਤੇ ਨਾ, ਅਗਲੇ ਪਿੰਡਾਂ 'ਚ ਵੀ ਦੇਣੇ ਫਿਰ।
ਨਹੀਂ ਨਹੀਂ, ਇੱਕ- ਇੱਕ ਨਹੀਂ, ਇਹਨਾਂ ਦੇ ਇਹਨਾਂ ਦੇ ਇਹਨਾਂ ਦੇ ਤਿੰਨ ਤਿੰਨ ਘਰ ਕਿੰਨੇ ਆ ਤੁਹਾਡੇ?
ਬਾਕੀ ਬਾਕੀ ਦੂਸਰੇ ਪਿੰਡਾਂ 'ਚ ਵੀ ਬੜਾ ਜੇ ਦਸ ਤੁਸੀਂ ਕਿਹਾ ਸੀ ਨਾ, ਦਸ ਹੋਰ ਬਾਕੀਆਂ ਤੋਂ ਬਾਅਦ ਚ ਕਰਵਾ ਦਾਂ,
ਅੱਛਾ ਅੱਛਾ, ਕੋਈ ਨਹੀਂ, ਬਾਕੀਆਂ ਦੇ ਫਿਰ ਮੈਂ ਤੁਹਾਡੇ ਖਾਤੇ 'ਚ ਪਵਾ ਦਾਂਗਾ। ਇਹਨਾਂ ਦੀ ਇਹਨਾਂ ਦੀ ਡਿਟੇਲ ਲੈ ਲਓ। ਸਰਵੇ ਹੋ ਗਿਆ ਤੁਹਾਡਾ, ਬਾਕੀਆਂ ਦੇ ਖਾਤੇ 'ਚ ਆ ਜਾਣਗੇ। ਇਹਨੂੰ ਮੈਂ ਦੇ ਦਿੱਤਾ। ਹਾਂ, ਉਹਨਾਂ ਨੇ ਆਪਣੇ ਸਾਰੇ ਕਾਗਜ਼ ਦੇ ਦਿਓ, ਸਾਨੂੰ ਇਨਫੋਰਮੇਸ਼ਨ ਦੇ ਦਿਓ, ਤੁਹਾਡੇ ਸਾਰਿਆਂ ਦੇ ਖਾਤੇ 'ਚ ਆਣਗੇ ਜੀ।
ਤੁਹਾਨੂੰ ਵੀ ਦਵਾ ਦਾਂਗਾ।
ਬਹੁਤ ਧੰਨਵਾਦ।
ਨਾ ਨਾ, ਕੋਈ ਗੱਲ ਨਹੀਂ ਬੇਟਾ, ਕੋਈ ਗੱਲ
ਭਾਜੀ, ਮੈਂ ਆਪਣਾ ਕਮਰਾ ਵਿਖਾ ਲਿਆ ਜਾ ਭਾਜੀ, ਇਹਨਾਂ ਦਾ
ਇਹ ਭੈਣ ਜੀ, ਮੰਤਰੀ ਸਾਹਿਬ ਪਹਿਲਾਂ ਵੀ ਤੁਹਾਡੇ ਕੋਲ ਹੋ ਗਏ, ਕੋਈ ਵਾਅਦਾ ਕਰਕੇ ਗਏ ਸੀ?
ਨਹੀਂ।
ਕਮਰਾ
ਮੈਂ
ਹਾਂਜੀ, ਜੋ ਵਾਅਦਾ ਕਰਕੇ ਗਏ ਸੀ।
ਵੀ ਵੇਖ ਲਓ ਕਿਸ ਤਰ੍ਹਾਂ ਦਾ ਜੀ।
ਮੈਂ ਇਹ ਵਾਅਦਾ ਨਹੀਂ ਕੀਤਾ ਸੀ, ਇਲਾਜ ਦਾ ਵਾਅਦਾ ਕੀਤਾ ਸੀ, ਬਟ ਇਹ ਮੇਰੇ ਮਨ 'ਚ ਸੀਗਾ ਵੀ ਕਰੀਏ ਇਹ ਮਤਲਬ ਔਰ
ਹਾਂਜੀ, ਇਲਾਜ ਦਾ ਵਾਅਦਾ ਕਰਕੇ
ਹੁਣ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ? ਮੰਤਰੀ ਸਾਹਿਬ ਨੇ ਤੁਹਾਡੇ ਘਰ ਵੀ ਆ ਗਏ ਆ ਤੇ ਉੱਥੇ ਵੀ ਤੁਹਾਨੂੰ।
ਹਾਂਜੀ, ਅਸੀਂ ਤੇ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਕਿ ਚਲੋ ਤੁਸੀਂ ਵਾਅਦਾ
ਹਾਂਜੀ ਭਾਜੀ, ਸਾਨੂੰ ਉਦਣ ਧੰਨਵਾਦ। ਸਾਨੂੰ ਉਦਣ ਭਾਜੀ ਨੇ ਆਏ ਸੀ ਨਾ ਸਕੂਲ,
ਹਾਂਜੀ,
ਪੂਰਾ ਕੀਤਾ ਆਪਣਾ।
ਤੁਹਾਨੂੰ ਉਹਦੇ ਤੁਹਾਨੂੰ ਲੱਖ ਲੱਖ ਰੁਪਈਆ ਦਾਂਗੇ ਜਿਹੜੇ ਸਕੂਲਾਂ 'ਚ ਬੈਠੇ ਆ।
ਹਾਂ, ਦੇਵਾਂਗੇ ਜੀ, ਦੇਵਾਂਗੇ। ਉਹ ਇੱਕ ਇੱਕ ਲੱਖ ਵੀਹ ਹਜ਼ਾਰ ਤੱਕ ਆਣਗੇ ਤੁਹਾਡੇ। ਫਸਲ ਦਾ ਖਰਾਬਾ ਅੱਡ ਆਏਗਾ, ਅ, ਡੰਗਰ ਅ, ਡੰਗਰ ਬੱਚੇ ਦਾ ਅੱਡ ਆਏਗਾ।
ਹਾਂਜੀ, ਠੀਕ। ਹਾਂਜੀ, ਫਸਲ ਹੈ ਨਹੀਂ ਸਾਡੀ ਭਾਜੀ।
ਜੇ ਤੁਹਾਡੇ ਜਿਹੜੇ ਫਰਿੱਜ ਹੈ, ਟੀਵੀ ਹੈ, ਅ, ਮੰਜਾ, ਬਿਸਤਰੇ ਹੈ, ਹੋਰ ਜਿਹੜਾ ਸਮਾਨ ਖਰਾਬ ਹੋ ਗਿਆ, ਉਹ ਵੀ ਦੇਵਾਂਗੇ, ਉਹ ਵੀ ਦੇਵਾਂਗੇ,
ਹਾਂਜੀ ਹਾਂਜੀ ਹਾਂਜੀ, ਫਰਿੱਜਾਂ ਵੀ ਖਰਾਬ ਹੋ ਗਈਆਂ, ਟੀਵੀ ਖਰਾਬ।
ਉਹ ਵੀ ਉਹ ਵੀ ਦੇਵਾਂਗੇ, ਉਹ ਵੀ ਦੇਵਾਂਗੇ।
ਵੀ ਮੰਤਰੀ ਸਾਹਿਬ ਜਿਹੜੇ ਸਾਡੇ ਹੈਲਥ ਦੇ ਮਿਨਿਸਟਰ ਡਾਕਟਰ ਬਲਬੀਰ ਸਿੰਘ ਹੋਣੀ, ਇਹ ਦੂਜੀ ਫੇਰੀ ਆ ਉਹਨਾਂ ਦੀ ਡੇਰਾ ਬਾਬਾ ਨਾਨਕ ਚ। ਉਸ ਦਿਨ ਡੇ ਅਸੀਂ ਰੈਸਕਿਊ ਕੀਤਾ ਸੀਗਾ ਪਰਿਵਾਰ ਨੂੰ ਤੇ ਇਹਨਾਂ ਦੇ ਹਾਲਾਤ ਦੇਖ ਕੇ ਮੰਤਰੀ ਸਾਹਿਬ ਨੂੰ ਸਪੈਸ਼ਲ ਤੌਰ ਤੇ ਕਹਿ ਕੇ ਕਿ ਮੈਂ ਦੁਬਾਰਾ ਫੇਰ ਆਉਣਾ, ਇਹਨਾਂ ਪਰਿਵਾਰਾਂ ਦੀ ਆਪਾਂ ਜਿੰਨੀ ਮਾਲੀ ਸਹਾਇਤਾ ਉਹ ਕਰਨੀ ਹੈ। ਅੱਜ ਡੇਰੀਵਾਲ ਚ ਤਿੰਨ ਪਰਿਵਾਰ ਉਹ ਆਪਾਂ ਸਿਲੈਕਟ ਕੀਤੇ ਜਿਨ੍ਹਾਂ ਦੀਆਂ ਛੱਤਾਂ ਵੀ ਡਿੱਗ ਪਈਆਂ। ਇਹਨਾਂ ਦਾ ਤੇ ਪਿਛਲੇ ਲੰਮੇ ਸਮੇਂ ਤੋਂ ਇੱਕ ਪੇਸ਼ੈਂਟ ਬੜਾ ਬਿਮਾਰ ਪਿਆ। ਇਹਨਾਂ ਸਾਰਿਆਂ ਨੂੰ ਅੱਜ ਪੰਜਾਹ ਪੰਜਾਹ ਹਜ਼ਾਰ ਦੇ ਚੈੱਕ ਦਿੱਤੇ ਨੇ। ਮੈਂ ਉਹਨਾਂ ਵੀਰਾਂ ਦਾ ਧੰਨਵਾਦ ਕਰਦਾ, ਐਨ ਆਰ ਆਈ ਵੀਰ ਆ ਜਾਂ ਹੋਰ ਸੰਸਥਾਵਾਂ ਜਿਹੜੀਆਂ ਇਸ ਔਖੀ ਘੜੀ ਦੇ ਵਿੱਚ ਉਹਨਾਂ ਲੋਕਾਂ ਦੀ ਮਦਦ ਕਰ ਰਹੀਆਂ ਨੇ, ਤੇ ਮੈਂ ਉਹਨਾਂ ਦਾ ਆਪਣੇ ਵੱਲੋਂ ਧੰਨਵਾਦ ਆ ਕਿ ਤਗੜੇ ਹੋ ਕੇ ਇਹਨਾਂ ਪਰਿਵਾਰਾਂ ਦੀ ਬਾਂਹ ਫੜੋ ਔਰ ਆਪਣੇ ਦੁਬਾਰਾ ਇਹ ਆਪਣੇ ਜਿਹੜਾ ਜੀਵਨ ਬਸਰ ਕਰਨ ਕੇ ਆਪਣੇ ਪਰਿਵਾਰਾਂ ਦੇ ਵਿੱਚ ਫੇਰ ਲੱਗ। ਧੰਨਵਾਦ।
ਲਈ ਆਇਆ ਸੀ ਉਦੋਂ ਸਕੂਲ ਦੇ ਵਿੱਚ ਮੈਨੂੰ ਕੁਝ ਫੈਮਿਲੀਜ਼ ਮਿਲੀਆਂ ਸੀ ਤੇ ਜਿਨ੍ਹਾਂ ਦੇ ਘਰ ਗਿਰ ਗਏ ਸੀ ਔਰ ਪਾਣੀ ਆ ਗਿਆ ਸੀ ਤੇ ਉਹਨਾਂ ਨੂੰ ਸਕੂਲ ਦੇ ਵਿੱਚ ਟੈਂਪਰੇਰੀ ਸ਼ੈਲਟਰ ਦੇ ਵਿੱਚ ਰੱਖਿਆ ਹੋਇਆ ਸੀ। ਉਹਨਾਂ ਦਾ ਇੱਕ ਮੇਲ ਮੈਂਬਰ ਵੀ ਸੀਗਾ ਤੇ ਉਹ ਮੇਰੇ ਧਿਆਨ 'ਚ ਆਇਆ ਸੀਗਾ। ਤੇ ਉਸ ਤੋਂ ਬਾਅਦ ਜਦੋਂ ਮੈਂ ਵਾਪਸ ਗਿਆ ਇੱਥੋਂ ਅ, ਤੇ ਮੈਨੂੰ ਬਹੁਤ ਸਾਰੇ ਜਿਹੜੇ ਮੇਰੇ ਐਨ ਆਰ ਆਈ ਦੋਸਤ ਹੈ, ਡਾਕਟਰਸ ਦੇ ਔਰ ਜਿਹੜੇ ਡਿਵਾਈਨ ਓਂਕਾਰ ਮਿਸ਼ਨ ਦੇ, ਜਿਨ੍ਹਾਂ ਨੇ ਬਾਰਡਰ 'ਤੇ ਮੇਰੇ ਨਾਲ ਸੇਵਾ ਕੀਤੀ ਸੀ, ਅਮਰਜੀਤ ਸਿੰਘ ਜੀ ਹੈ ਜੀ ਸੈਕਰਾਮੈਂਟੋ ਦੇ ਵਿੱਚ, ਉਹਨਾਂ ਦੇ ਮੈਨੂੰ ਫੋਨ ਆਇਆ ਕਿ ਡਾਕਟਰ ਸਾਹਿਬ, ਅਸੀਂ ਮਦਦ ਕਰਨਾ ਚਾਹੁੰਦੇ ਹਾਂ, ਅਸੀਂ ਤੁਹਾਡੀਆਂ ਫੋਟੋ ਦੇਖੀਆਂ ਹੈਗੀਆਂ ਵੀ ਜਿਹੜੇ ਜਿਸ ਤਰ੍ਹਾਂ ਤੁਸੀਂ ਪਰਿਵਾਰ ਡੇਰੀਵਾਲ ਦਾ ਦਿਖਾਇਆ, ਜਿਹੜੇ ਇਹੋ ਜਿਹੇ ਪਰਿਵਾਰ ਹੈ ਉਹਨਾਂ ਦੀ ਅਸੀਂ ਫੌਰੀ ਮਦਦ ਕਰਨਾ ਚਾਹੁੰਦੇ ਹਾਂ, ਬਟ ਸਾਨੂੰ ਉਹ ਪੈਸਾ ਉਹਨਾਂ ਨੂੰ ਪਹੁੰਚ ਜਾਏ। ਮੈਂ ਕਿਹਾ ਜੀ, ਮੈਂ ਆਪਣੇ ਹੱਥਾਂ ਨਾਲ ਜਾ ਕੇ ਦੇ ਕੇ ਆਊਂਗਾ। ਤੇ ਮੇਰਾ ਉਹ ਵਾਅਦਾ ਸੀਗਾ ਤੇ ਲੋਕਾਂ ਦੀ ਉਹ ਖਾਹਿਸ਼ ਸੀ, ਜਿਹੜੇ ਸਾਡੇ ਦਾਨੀ ਸੱਜਣ ਹੈ, ਵੀ ਜਿਹੜੇ ਅ, ਲੋੜਵੰਦ ਲੋਕ ਹੈ ਉਹਨਾਂ ਤੱਕ ਮਦਦ ਪਹੁੰਚੇ। ਅੱਜ ਅਸੀਂ ਮਾਤਾ ਜੀ ਦੇ ਘਰ ਪਹੁੰਚੇ, ਉਹਨਾਂ ਦਾ ਕਮਰਾ ਗਿਰ ਗਿਆ ਸੀ ਔਰ ਨੀਚੇ ਵੀ ਆ ਗਿਆ ਸੀ, ਪਿੰਡ ਦੇ ਲੋਕਾਂ ਨੇ ਆ ਕੇ ਕੱਢਿਆ, ਬਟ ਜਾਨਾਂ ਬਚ ਗਈਆਂ, ਬਟ ਹੋਰ ਕੁਝ ਨਹੀਂ ਬਚਿਆ ਜੀ, ਨਾ ਘਰ ਦਾ ਸਮਾਨ ਬਚਿਆ, ਨਾ ਛੱਤ ਬਚੀ।
ਔਰ ਨਾ ਹੀ ਕੋਈ ਰਾਸ਼ਨ ਪਾਣੀ ਬਚਿਆ ਤੇ ਨਾ ਡੰਗਰ ਬੱਚਾ ਬਚਿਆ ਸਾਰਾ। ਤੇ ਉਹਦੇ ਵਾਸਤੇ ਉਹਨਾਂ ਨੇ ਫੌਰੀ ਮਦਦ ਪੰਜਾਹ ਪੰਜਾਹ ਹਜ਼ਾਰ ਰੁਪਏ ਸਾਰੇ ਪਰਿਵਾਰਾਂ ਨੂੰ ਦੇ ਰਹੇ ਆ। ਸਰਕਾਰੀ ਤੌਰ 'ਤੇ ਜਿਹੜਾ ਜਿਵੇਂ ਟੋਟਲ ਡੈਮੇਜ ਦਾ ਸਵਾ ਲੱਖ ਰੁਪਏ, ਇੱਕ ਲੱਖ ਵੀਹ ਹਜ਼ਾਰ ਜਿੰਨੇ ਆਉਂਦੇ ਉਹ ਵੀ ਆਉਣਗੇ ਜੀ। ਇਸ ਤੋਂ ਸਿਵਾਏ ਐਨ ਜੀ ਓ ਸਾਡੇ ਬਹੁਤ ਸਾਰੇ ਹੈਗੇ ਆ ਜੀ, ਮਤਲਬ ਜਿਸ ਤਰ੍ਹਾਂ ਸਨ ਫਾਊਂਡੇਸ਼ਨ ਹੈ, ਸਾਡੇ ਐਮ ਪੀ ਸਾਹਿਬ ਉਹਨਾਂ ਨੇ ਮੈਨੂੰ ਕਿਹਾ ਕਿ ਡਾਕਟਰ ਸਾਹਿਬ ਸਾਨੂੰ ਦੱਸੋ, ਅਸੀਂ ਮੰਜਾ, ਬਿਸਤਰਾ, ਪੀੜ੍ਹੀ ਜੋ ਵੀ ਉਹਨਾਂ ਨੂੰ ਚਾਹੀਦੇ ਆ, ਮੇਜ਼, ਕੁਰਸੀਆਂ ਔਰ ਮੱਛਰਦਾਨੀਆਂ ਔਰ ਘਰ ਦਾ ਸਮਾਨ ਹੈ, ਇੱਥੋਂ ਤੱਕ ਕਿ ਇਨਵਰਟਰ, ਫਰਿੱਜ, ਇਹ ਸਾਰਾ ਸਮਾਨ ਵੀ ਜਿਹੜਾ ਅਸੀਂ ਇਹਨਾਂ ਦਾ ਘਰ ਦਾ ਭੇਜਾਂਗੇ, ਰਾਸ਼ਨ ਵੀ ਦਿਆਂਗੇ ਔਰ ਫਸਲ ਬੀਜਣ ਵਾਸਤੇ ਵੀ ਕਰਾਂਗੇ, ਜਿਹੜੇ ਮਵੇਸ਼ੀ ਮਰਿਆ ਉਹਨਾਂ ਦਾ ਵੀ ਕੰਪਨਸੇਸ਼ਨ ਮਿਲੇਗੀ। ਅਤੇ ਅਸੀਂ ਇਹਨਾਂ ਨੂੰ ਦੁਬਾਰਾ ਜਿਹੜਾ ਸਾਡਾ ਪੰਜਾਬ ਸਰਕਾਰ ਔਰ ਪੰਜਾਬੀ ਭਾਈਚਾਰਾ, ਚਾਹੇ ਉਹ ਪੰਜਾਬ ਦੇ ਵਿੱਚ ਰਹਿੰਦੇ ਆ, ਚਾਹੇ ਉਹ ਦੇਸ਼ 'ਚ ਰਹਿੰਦੇ ਆ ਜਾਂ ਵਿਦੇਸ਼ 'ਚ ਕਿਤੇ ਰਹਿੰਦੇ ਆ, ਉਹ ਸਾਰੇ ਜਣੇ ਮਿਲ ਕੇ ਅਸੀਂ ਇਹਨਾਂ ਦਾ ਜਿਹੜਾ ਹੈਗਾ ਜ਼ਿੰਦਗੀ ਦੁਬਾਰਾ ਸ਼ੁਰੂ ਕਰਨ 'ਚ ਮਦਦ ਕਰਾਂਗੇ। ਬਸ ਇਹ ਚੜ੍ਹਦੀ ਕਲਾ 'ਚ ਰਹਿਣ ਵਾਲੇ ਲੋਕ ਆ, ਬਾਬੇ ਨਾਨਕ ਦੀ ਧਰਤੀ ਆ ਜਿੱਥੇ ਉਹਨਾਂ ਨੇ ਤਪ ਕੀਤਾ ਔਰ ਇਹ ਚੜ੍ਹਦੀ ਕਲਾ 'ਚ ਰਹਿਣ ਜੀ। ਇਹ ਅਸੀਂ ਇਹਨਾਂ ਨੂੰ ਪੂਰੀ ਮਦਦ ਜਿਹੜੀ ਹੈਗੀ ਆਪਣਾ ਫਰਜ਼ ਨਿਭਾਉਂਦੇ ਹੋਏ ਅਸੀਂ ਇਨਸਾਨੀ ਫਰਜ਼ ਅਸੀਂ ਕਰਾਂਗੇ ਪੂਰਾ ਕਰਾਂਗੇ।
ਸਰ, ਅੱਜ ਦੂਜਾ ਦਿਨ ਆ ਤੁਹਾਡਾ ਇਹਨਾਂ ਖੇਤਰਾਂ 'ਚ, ਅੱਜ ਹੁਣ ਤੱਕ ਕਿੰਨੀ ਕੁ ਮਦਦ ਕਰ ਚੁੱਕੇ ਪਰਿਵਾਰਾਂ ਦੀ?
ਅਸੀਂ ਦੇਖੋ ਇਹਦੇ 'ਚ ਜਦੋਂ ਮੈਂ ਇੱਥੋਂ ਗਿਆ ਉਦੋਂ ਅਸੀਂ ਸਿਰਫ ਜਿਹੜਾ ਹੈਗਾ ਦਵਾਈਆਂ ਦਾ, ਸਪਰੇਅ ਦਾ, ਫੋਗਿੰਗ ਦਾ, ਬਿਮਾਰੀਆਂ ਦੀ ਰੋਕਥਾਮ ਲਈ ਪੀਣ ਵਾਲੇ ਸਾਫ਼ ਪਾਣੀ ਦਾ, ਉਹ ਜਿਹੜੀ ਪਹਿਲੀ ਫੇਜ਼ ਸੀ ਉਹਦੇ 'ਚ ਲੋਕਾਂ ਨੂੰ ਰੈਸਕਿਊ ਕਰਨਾ ਸੀ, ਰਿਲੀਫ ਮਟੀਰੀਅਲ ਦੇਣਾ ਸੀ, ਮੈਡੀਕਲ ਰਿਲੀਫ ਦੇਣਾ ਸੀਗਾ। ਹੁਣ ਅਸੀਂ ਇਹ ਸਾਡਾ ਪਹਿਲਾ ਸਟੈਪ ਜਿਹੜਾ ਰੀਹੈਬਿਲੀਟੇਸ਼ਨ ਦਾ, ਇਸ ਤੋਂ ਬਾਅਦ ਗੌਰਮੈਂਟ ਦੀ ਏਡ ਆਏਗੀ। ਹੁਣ ਰੀਹੈਬਿਲੀਟੇਸ਼ਨ ਦੀ ਪ੍ਰੋਸੈਸ ਚੱਲੇਗੀ ਜਿਹਦੇ ਵਿੱਚ ਘਰ ਬਣਾਉਣੇ ਆ, ਸਮਾਨ ਦੇਣਾ, ਰਾਸ਼ਨ ਦੇਣਾ ਔਰ ਫਸਲਾਂ ਵਾਸਤੇ ਬੀਜ, ਖਾਦ, ਜੇ ਮਵੇਸ਼ੀ ਮਰ ਗਿਆ ਉਹਨਾਂ ਦੀ ਕੰਪਨਸੇਸ਼ਨ ਦੇਣੀ ਆ। ਅਤੇ ਇਹ ਸਾਰੀ ਉਹਨਾਂ ਨੂੰ ਹੁਣ ਜਿਹੜੀ ਰੀਹੈਬਿਲੀਟੇਸ਼ਨ ਦੇ ਵਿੱਚ ਸਾਰਾ ਕੁਛ ਕਰਾਂਗੇ ਜੀ, ਏ ਟੂ ਜ਼ੈਡ ਸਾਰਾ ਕਰਾਂਗੇ। ਅਤੇ ਹੁਣ ਤੱਕ ਜਿਹੜਾ ਹੈਗਾ ਮੇਰੇ ਕੋਲ ਤੀਹ ਪਰਿਵਾਰਾਂ ਦਾ ਆਇਆ ਸੀਗਾ ਜੀ। ਕੱਲ੍ਹ ਮੈਂ ਪਠਾਨਕੋਟ ਗਿਆ ਸੀਗਾ, ਉੱਥੇ ਦਸ ਦੇ ਬਾਰਾਂ ਹੋ ਗਏ, ਚੌਦਾਂ ਹੋ ਗਏ। ਇਸ ਤਰ੍ਹਾਂ ਹੀ ਇੱਥੇ ਲੋੜ ਬਹੁਤ ਹੈ ਕਿਉਂਕਿ ਬਹੁਤ ਸਾਰੇ ਲੋਕ ਆ ਜਿਨ੍ਹਾਂ ਦੇ ਮਕਾਨ ਗਿਰੇ ਨਹੀਂ ਹੈ ਬਟ ਉਹ ਡੈਮੇਜ ਹੋ ਗਏ ਆ, ਅਨਸੇਫ ਹੋ ਗਏ ਆ, ਉਹ ਉਹਨਾਂ ਦੀ ਵੀ ਰਿਪੇਅਰ ਕਰਨੀ ਆ, ਮੇਜਰ ਰਿਪੇਅਰ ਕਰਨੀ ਆ, ਜਾਂ ਹੋ ਸਕਦਾ ਉਹਨਾਂ ਨੂੰ ਵੀ ਢਾਹ ਕੇ ਬਣਾਉਣਾ ਪਵੇ। ਇਹ ਲੋੜ ਬਹੁਤ ਹੈ ਔਰ ਹੈਲਪ ਕਰਨ ਵਾਲਿਆਂ ਦੀ ਵੀ ਕੋਈ ਕਮੀ ਨਹੀਂ ਹੈ। ਆਪਣੇ ਜਿਹੜੇ ਜਿੰਨੇ ਵੀ ਤੁਹਾਡੇ ਆਰਟਿਸਟ ਹੈ, ਐਨ ਜੀ ਓਜ਼ ਹੈ ਔਰ ਮੈਂ ਕਹੂੰਗਾ ਜਿਹੜੇ ਨੇਕ ਇਨਸਾਨ ਆ, ਜਿਹੜੇ ਰੱਬ ਦੇ ਬੰਦੇ ਆ, ਉਹ ਮਦਦ ਕਰਨ ਲਈ ਤਿਆਰ ਆ ਔਰ ਕਰ ਰਹੇ ਆ। ਅਤੇ ਅਸੀਂ ਇਹਨਾਂ ਨੂੰ ਯਕੀਨ ਦਿਵਾਉਂਦੇ ਹਾਂ ਜੀ ਕਿ ਘਬਰਾਉਣਾ ਨਹੀਂ ਹੈ ਕੁਛ। ਅਤੇ ਦੂਜੀ ਗੱਲ ਮੈਂ ਇਹ ਕਹਿਣੀ ਆ ਵੀ ਅਸੀਂ ਮੈਡੀਕਲ ਏਡ ਸਾਰੀ ਦੇ ਰਹੇ ਹਾਂ, ਹਰ ਤਰ੍ਹਾਂ ਦੀ ਦਵਾਈ, ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਉਚੇਚੇ ਤੌਰ 'ਤੇ ਸਫਾਈ ਦਾ ਵੀ, ਦਵਾਈਆਂ ਦਾ ਵੀ ਸਾਡੇ ਕੋਲ ਪੂਰਾ ਬੰਦੋਬਸਤ ਹੈ। ਇੱਕ ਸੌ ਚਾਰ ਨੰਬਰ ਜੀ, ਇਹ ਸਾਰਿਆਂ ਨੂੰ ਦੱਸਣਾ ਵੀ ਇੱਕ ਸੌ ਚਾਰ ਨੰਬਰ ਹੈ ਜੀ, ਰੱਬ ਨਾ ਕਰੇ ਕਿਸੇ ਨੂੰ ਸੱਪ ਡਸ ਜੇ। ਤੁਹਾਡੇ ਗੁਰਦਾਸਪੁਰ ਦੇ ਵਿੱਚ ਜਿਹੜੇ ਸੱਪ ਡਸਣ ਦੇ ਮਾਮਲੇ ਆ ਉਹ ਬਹੁਤ ਜ਼ਿਆਦਾ ਵਧੇ ਆ ਔਰ ਇੱਕ ਦੀ ਮੌਤ ਵੀ ਹੋਈ ਆ, ਅੰਮ੍ਰਿਤਸਰ ਦੇ ਵਿੱਚ ਵੀ ਦੋ ਮੌਤਾਂ ਹੋਈਆਂ। ਸੋ ਮੌਤ ਨਹੀਂ ਹੋਣੀ ਚਾਹੀਦੀ। ਸਾਡੇ ਕੋਲੇ ਉਹਦੇ ਐਂਟੀ ਸਨੇਕ ਵੈਨਮ ਸੀਰਮ ਵੀ ਆ ਔਰ ਡੋਗ ਬਾਈਟ ਵਾਸਤੇ ਸਾਡੇ ਕੋਲੇ ਵੈਕਸੀਨੇਸ਼ਨ ਵੀ ਆ ਅਤੇ ਉਹ ਦਵਾਈ ਜਿਹੜੀ ਹੈਗੀ ਆ ਸਾਡੇ ਕੋਲ ਅਵੇਲੇਬਲ ਹੈ, ਮਹਿੰਗੀ ਤੋਂ ਮਹਿੰਗੀ ਦਵਾਈ, ਮੋਨੋਕਲੋਨਲ ਐਂਟੀਬੋਡੀਜ਼ ਵੀ ਆ। ਕੋਈ ਮੈਡੀਕਲ ਐਮਰਜੈਂਸੀ ਹੋਵੇ ਜੀ, ਇੱਕ ਸੌ ਚਾਰ 'ਤੇ ਕਾਲ ਕਰ ਦਿਓ, ਚਾਹੇ ਪਿੰਡ 'ਚ ਦੋ ਤਿੰਨ ਬੰਦਿਆਂ ਨੂੰ ਡਾਇਰੀਆ ਹੋ ਜਾਏ, ਬੁਖਾਰ ਹੋ ਜਾਏ, ਸੱਪ ਡਸ ਜਾਏ, ਕੋਈ ਕੁੱਤਾ ਵੱਢ ਲਏ ਜਾਂ ਕੋਈ ਹੋਰ ਕਿਸੇ ਕਿਸਮ ਦੀ ਕੋਈ ਪ੍ਰੈਗਨੈਂਟ ਲੇਡੀ ਆ ਉਹਨੂੰ ਮਦਦ ਚਾਹੀਦੀ ਆ, ਜਾਂ ਕਿਸੇ ਨੂੰ ਕੋਈ ਹੋਰ ਮਤਲਬ ਹਾਰਟ ਦੀ ਜਾਂ ਕੋਈ ਹੋਰ ਪ੍ਰੋਬਲਮ ਹੁੰਦੀ ਆ, ਤਾਂ ਇੰਤਜ਼ਾਰ ਨਹੀਂ ਕਰਨਾ, ਇੱਕ ਸੌ ਚਾਰ 'ਤੇ ਕਾਲ ਕਰੋ। ਦਸ ਮਿੰਟ 'ਚ ਤੁਹਾਨੂੰ ਕਾਲ ਆ ਜਾਏਗੀ, ਅੱਧੇ ਘੰਟੇ ਤੁਹਾਡੇ ਕੋਲ ਮੈਡੀਕਲ ਏਡ ਪਹੁੰਚ ਜਾਏਗੀ।
ਸਰ, ਖੇਤੀਬਾੜੀ ਮੰਤਰੀ ਆਏ ਸੀ, ਉਹਨਾਂ ਨੇ ਦੇਖਿਆ, ਹੜ੍ਹਾਂ ਬਾਰੇ ਦੱਸ ਕੇ ਕਿ ਕੀ ਕਾਰਨ ਹੈ ਆਉਣ ਦਾ, ਪਰ ਕੀ ਤੁਹਾਨੂੰ ਲੱਗਦਾ ਕਿ ਫਸਲਾਂ ਬਾਰੇ ਕੋਈ ਜਾਇਜ਼ਾ ਲੈ ਕੇ ਗਏ, ਜਿਹੜੀ ਮੋਦੀ ਸਾਹਿਬ ਨਾਲ ਗੱਲ ਕੀਤੀ ਜਾਂ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਉਹਨਾਂ ਨੇ ਰਾਸ਼ੀ ਜਾਰੀ ਕੀਤੀ?
ਦੇਖੋ, ਮੋਦੀ ਸਾਹਿਬ ਉਹਨਾਂ ਨੇ ਏਰੀਅਲ ਸਰਵੇ ਕੀਤਾ। ਉਹਨਾਂ ਨੇ ਆਪਣੀ ਪਾਰਟੀ ਦੇ ਨਾਲ ਮਿਲ ਕੇ ਕੋਈ ਸਿਲੈਕਟ ਬੰਦੇ ਬੁਲਾਏ ਸੀਗੇ। ਮੈਨੂੰ ਤਾਂ ਨਹੀਂ ਪਤਾ, ਸ਼ਾਇਦ ਤੁਸੀਂ ਪੱਤਰਕਾਰ ਹੋ, ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਕੋਈ ਇੱਦਾਂ ਦੇ ਬੰਦੇ ਜਿਨ੍ਹਾਂ ਦੇ ਮਕਾਨ ਗਿਰੇ ਸੀ, ਮੈਨੂੰ ਨਹੀਂ ਪਤਾ ਉਹਨਾਂ 'ਚ ਕਿੰਨੇ ਸੀ। ਅਤੇ ਜੇ ਉਹ ਜ਼ਮੀਨ 'ਤੇ ਜਾ ਕੇ ਖੁਦ ਦੇਖਦੇ ਜਾਂ ਆਪਣੇ ਮੰਤਰੀਆਂ ਨੂੰ ਭੇਜਦੇ ਵੀ ਉਹ ਇਕੱਲੇ ਇਕੱਲੇ ਘਰ, ਜਿਵੇਂ ਇਕੱਲੇ ਇਕੱਲੇ ਪਿੰਡ 'ਚ ਜਾ ਕੇ ਮੈਂ ਦੇਖ ਰਿਹਾ, ਮੈਂ ਵੀ ਮੰਤਰੀ ਹਾਂ, ਉਹਨਾਂ ਦੇ ਵੀ ਮੰਤਰੀ ਆ, ਉਹ ਵੀ ਇਹਨਾਂ ਲੋਕਾਂ ਦੀ ਪ੍ਰਧਾਨ ਮੰਤਰੀ ਆ, ਇਹਨਾਂ ਲੋਕਾਂ ਦੀ ਮੰਤਰੀ ਆ। ਸੋ ਉਹਨਾਂ ਕੋਲੇ ਬਹੁਤ ਸਾਰੇ ਮੰਤਰੀ ਆ ਜੀ। ਮੈਂ ਕਹਿੰਦਾ ਘੱਟੋ ਘੱਟ ਦੋ ਦੋ ਮੰਤਰੀਆਂ ਦੀ ਡਿਊਟੀ ਲਾਉਂਦੇ ਵੀ ਉਹ ਹਰ ਪਿੰਡ ਵਿੱਚ, ਹਰ ਏਰੀਏ ਦੇ ਵਿੱਚ ਜਾ ਕੇ ਦੇਖਣ, ਅਤੇ ਫਿਰ ਮੈਨੂੰ ਲੱਗਦਾ ਵੀ ਉਹ ਮਤਲਬ ਸੋਲਾਂ ਸੌ ਨਹੀਂ, ਉਹ ਸੋਲਾਂ ਹਜ਼ਾਰ ਵੀ ਨਹੀਂ, ਉਹ ਸ਼ਾਇਦ ਕਹਿਣਗੇ ਵੀ ਇੱਥੇ ਤਾਂ ਇੱਕ ਲੱਖ ਸੱਠ ਹਜ਼ਾਰ ਕਰੋੜ ਦੀ ਲੋੜ ਹੈ। ਅਤੇ ਫਿਰ ਉਹ ਪੈਕੇਜ ਵੀ ਪ੍ਰੋਪਰ ਦੇਣਗੇ ਔਰ ਉਹ ਲੋਕਾਂ ਤੱਕ ਮਦਦ ਵੀ ਜਿਹੜੀ ਹੈਗੀ ਆ ਪਹੁੰਚੇਗੀ। ਇਸ ਵੇਲੇ ਉਹਨਾਂ ਨੂੰ ਉਹਨਾਂ ਨੂੰ ਚਾਹੀਦਾ ਸੀਗਾ ਇੱਕ ਹੀਲਿੰਗ ਟੱਚ ਦੇਣ ਆਏ ਸੀ। ਉਹਨਾਂ ਦੇ ਜਿਹੜੇ ਪਹਿਲੇ ਮੰਤਰੀ ਆਏ ਸੀ, ਉਹਨਾਂ ਦੀ ਤਾਂ ਬਿਆ ਜਿਹੜਾ ਬਿਆਨਬਾਜ਼ੀ ਬਹੁਤ ਨਿੰਦਣਯੋਗ ਸੀ। ਔਰ ਪ੍ਰਧਾਨ ਮੰਤਰੀ ਜੀ ਤੋਂ ਸਾਨੂੰ ਉਮੀਦ ਸੀ ਔਰ ਅਸੀਂ ਬੈਟਰ ਸੋਚਦੇ ਸੀਗੇ ਵੀ ਉਹ ਕਰਨਗੇ ਉਹ, ਅਤੇ ਉਹਨਾਂ ਦੀ ਘੱਟੋ ਘੱਟ ਦਿਲਾਸਾ ਦੇ ਕੇ ਜਾਂਦੇ ਲੋਕਾਂ ਨੂੰ, ਪਿੰਡਾਂ 'ਚ ਜਾਂਦੇ, ਘੱਟੋ ਘੱਟ ਪੰਜ ਸੱਤ ਦਸ ਪਿੰਡਾਂ, ਸਾਰਿਆਂ 'ਚ ਨਹੀਂ ਜਾ ਸਕਦੇ, ਪ੍ਰਧਾਨ ਮੰਤਰੀ ਬਿਜ਼ੀ ਹੁੰਦੇ ਆ। ਅਤੇ ਉੱਥੇ ਇੱਕ ਸਟੇਜ ਮੈਨੇਜ ਦੀ ਬਜਾਏ ਜੇ ਉਹ ਪੰਜ ਸੱਤ ਪਿੰਡਾਂ 'ਚ ਲੋਕਾਂ ਦੇ ਘਰਾਂ 'ਚ ਜਾ ਕੇ ਆਉਂਦੇ ਤਾਂ ਉਹਦਾ ਮੈਸੇਜ ਵੀ ਠੀਕ ਜਾਂਦਾ ਅਤੇ ਉਹਨਾਂ ਨੂੰ ਅੰਦਾਜ਼ਾ ਵੀ ਹੁੰਦਾ ਵੀ ਜਿਹੜਾ ਫਸਲ ਨਹੀਂ ਗਈ, ਖੇਤ ਵੀ ਗਿਆ ਨਾਲ, ਮਤਲਬ ਸਮਾਨ ਨਹੀਂ ਖਰਾਬ ਹੋਇਆ, ਘਰ ਵੀ ਗਿਆ ਨਾਲ, ਜਿਹੜਾ ਪਸ਼ੂ ਹੈ ਉਹ ਵੀ ਇਹਨਾਂ ਦੇ ਫੈਮਿਲੀ ਮੈਂਬਰ ਦੀ ਤਰ੍ਹਾਂ ਹੁੰਦੇ, ਇੱਕ ਆਮਦਨ ਦਾ ਸਾਧਨ ਹੁੰਦਾ ਅਤੇ ਉਹ ਵੀ ਗਿਆ। ਜੇ ਕੋਈ ਬਚਿਆ ਹੈਗਾ ਪੰਜਾਬੀਆਂ ਕੋਲ ਤਾਂ ਬਾਬੇ ਨਾਨਕ ਦੀ ਦੇਣ ਹੈ, ਚੜ੍ਹਦੀ ਕਲਾ ਦੀ ਫੀਲਿੰਗ ਔਰ ਇੱਕ ਜਿਹੜੀ ਹੈਗੀ ਆ ਤੁਸੀਂ ਕਹਿ ਲਓ ਕਿ ਇੱਕ ਹਿੰਮਤ, ਹੌਸਲਾ ਬਚਿਆ ਹੋਇਆ। ਔਰ ਖਾਸ ਕਰਕੇ ਮੈਂ ਉਹਨਾਂ ਪੰਜਾਬੀਆਂ ਦਾ ਦੇਸ਼ ਵਿਦੇਸ਼ 'ਚ ਰਹਿੰਦਿਆਂ ਦਾ ਧੰਨਵਾਦ ਕਰਦਾ ਜਿਹੜੇ ਜਿਨ੍ਹਾਂ ਨੇ ਪੰਜਾਬ ਨੂੰ ਦੁਬਾਰਾ ਖੜ੍ਹਾ ਕਰ ਦਿੱਤਾ। ਉਹਨਾਂ ਨੇ ਇਹਨਾਂ ਲੋਕਾਂ ਨੂੰ ਮਤਲਬ ਕਿ ਨਿਰਾਸ਼ ਨਹੀਂ ਹੋਣ ਦਿੱਤਾ, ਉਦਾਸ ਨਹੀਂ ਹੋਣ ਦਿੱਤਾ। ਬਾਕੀ ਜਗ੍ਹਾ 'ਤੇ ਤਾਂ ਕੀ ਹੁੰਦਾ ਕਿ ਜਿਹੜਾ ਪੋਸਟ ਟਰੋਮੈਟਿਕ ਜਿਹੜਾ ਹੁੰਦਾ ਨਾ ਜੀ, ਪੋਸਟ ਟਰੋਮੈਟਿਕ ਸਟ੍ਰੈਸ ਸਿੰਡਰੋਮ ਕਹਿੰਦੇ ਆ ਉਹਨੂੰ, ਲੋਕ ਡਿਪਰੈਸ਼ਨ ਚਲੇ ਜਾਂਦੇ ਆ, ਐਂਗਜ਼ਾਇਟੀ ਨਿਊਰੋਸਿਸ ਹੋ ਜਾਂਦੇ ਆ, ਸੁਸਾਈਡ ਸ਼ੁਰੂ ਹੋ ਜਾਂਦੇ ਆ। ਇਹ ਬਾਬੇ ਨਾਨਕ ਦੀ ਕਿਰਪਾ ਕਿ ਅਸੀਂ ਇਸ ਤੋਂ ਬਚੇ ਹੋਏ ਹਾਂ। ਲੇਕਿਨ ਸਰਕਾਰ ਦਾ ਫਰਜ਼ ਬਣਦਾ, ਕੇਂਦਰ ਸਰਕਾਰ ਦਾ, ਕਿ ਉਹ ਸੋਚੇ ਜਿਹੜਾ ਪਾਣੀ ਹੈ ਇਹ ਪੰਜਾਬ ਦੇ ਮੀਂਹ ਨਾਲ ਨਹੀਂ ਹੜ੍ਹ ਆਏ, ਇਹ ਇਹ ਪਾਣੀ ਆਇਆ ਹਿਮਾਚਲ ਤੋਂ, ਇਹ ਪਾਣੀ ਆਇਆ ਜੰਮੂ ਕਸ਼ਮੀਰ ਤੋਂ। ਇਹਨਾਂ ਨੇ ਜਿਵੇਂ ਵੱਡੇ ਡੈਮ ਬਣਾਏ ਹੋਏ ਆ, ਇਹਨਾਂ ਦੀ ਬਿਹਤਰ ਮੈਨੇਜਮੈਂਟ ਕਿੱਦਾਂ ਕਰਨੀ ਆ, ਜਿਹੜੇ ਦਰਿਆ ਆ ਇਹਨਾਂ ਦੀ ਕਪੈਸਿਟੀ ਕਿੱਦਾਂ ਵਧਾਉਣੀ ਆ। ਰਣਜੀਤ ਸਾਗਰ ਡੈਮ ਇੱਕ ਹੈ, ਪੌਂਗ ਡੈਮ ਇੱਕ ਹੈ, ਭਾਖੜਾ ਡੈਮ ਇੱਕ ਹੈ। ਸਾਡੇ ਕੋਲੇ ਜਿਵੇਂ ਹਰੀਕੇ ਪੱਤਣ ਹੈ, ਜਿੰਨੀ ਕਪੈਸਿਟੀ ਹਰੀਕੇ ਪੱਤਣ ਦੀ ਹੈ, ਛੋਟੇ ਛੋਟੇ ਪੱਤਣ ਬਣਾ ਕੇ ਉਹਨਾਂ ਦੀ ਕਪੈਸਿਟੀ ਭਾਖੜਾ ਜਿੰਨੀ ਕਰ ਸਕਦੇ ਹਾਂ। ਰਣਜੀਤ ਸਾਗਰ ਇੱਕ ਦੀ ਬਜਾਏ ਪੰਜਾਹ ਬਣਾਵਾਂਗੇ ਆਪਾਂ। ਮਕੌੜਾ ਪੱਤਣ 'ਤੇ ਜਿਵੇਂ ਜਿਵੇਂ ਤੁਹਾਡਾ ਹੁਣ ਆਪਾਂ ਕਹਿੰਦੇ ਜੀ ਹਰੀਕੇ ਪੱਤਣ, ਮਕੌੜਾ ਪੱਤਣ 'ਚ ਉਹ ਬਰਾਜ ਥੋੜ੍ਹੀ ਬਣਿਆ ਹੋਇਆ, ਉੱਥੇ ਬਰਾਜ ਬਣਾਉਣ ਦੀ ਲੋੜ ਹੈ। ਇਹੋ ਜਿਹੇ ਦਸ ਬਣਾਉਣ ਦੀ ਲੋੜ ਹੈ, ਚਾਹੇ ਜਿਹਦੇ ਆਪਾਂ ਹਾਈਵੇ ਵਾਸਤੇ, ਏਅਰਪੋਰਟ ਵਾਸਤੇ, ਮੋਲ ਬਣਾਉਣ ਵਾਸਤੇ ਆਪਾਂ ਜ਼ਮੀਨਾਂ ਐਕਵਾਇਰ ਕਰ ਸਕਦੇ ਹਾਂ, ਤਾਂ ਆਪਾਂ ਇਹ ਪੱਤਣ ਬਣਾਉਣ ਲਈ ਵੀ ਕਿਸਾਨਾਂ ਦੀਆਂ ਜ਼ਮੀਨਾਂ ਐਕਵਾਇਰ ਕਰ ਸਕਦੇ ਹਾਂ, ਉੱਥੇ ਉਹ ਫਿਸ਼ਰੀਜ਼ ਕਰ ਸਕਦੇ ਹਾਂ। ਆਪਾਂ ਜੰਗਲ ਲਾਉਣ ਦੀ ਲੋੜ ਹੈ ਜੀ ਆਪਾਂ ਨੂੰ। ਜੇ ਆਪਾਂ ਫਸਲ ਮਰ ਜਾਂਦੀ ਹੈ, ਜੰਗਲ ਤਾਂ ਨਹੀਂ ਮਰਨਗੇ ਨਾ ਜੀ। ਅਤੇ ਉਹਦੇ ਜੰਗਲ ਦੇ ਵਿੱਚ ਪਾਣੀ ਖੜ੍ਹਾ ਰਹੇ ਹਫ਼ਤਾ ਦਸ ਦਿਨ, ਕੁਛ ਨਹੀਂ ਹੁੰਦਾ ਜੀ ਸਫੈਦਿਆਂ ਨੂੰ, ਕੁਛ ਨਹੀਂ ਹੁੰਦਾ ਅਰਜਨ ਨੂੰ, ਬੜੇ ਦਰੱਖਤ ਆ ਜਿਹੜੇ ਪਾਣੀ 'ਚ ਖੜ੍ਹੇ ਹੁੰਦੇ ਆ। ਅਤੇ ਇਹ ਸਰਕਾਰ ਦੀ ਮਦਦ ਨਾਲ ਹੋ ਸਕਦਾ ਕਿ ਉਹਨਾਂ ਨੂੰ ਪੰਜ ਸੱਤ ਸਾਲ ਲਈ ਸਪੋਰਟ ਕਰਨ, ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਕਰੋਪ ਦੀ ਹੈਗੀ ਆ, ਜਿਹੜੇ ਉਹਨਾਂ ਨੂੰ ਜੰਗਲਾਂ ਤੋਂ ਆਮਦਨ ਹੋਣੀ ਸ਼ੁਰੂ ਹੋ ਜਾਏਗੀ। ਆਪਾਂ ਨੂੰ ਜੋ ਸਾਨੂੰ ਬਾਬੇ ਨਾਨਕ ਨੇ ਖੇਤੀ ਸਿਖਾਈ ਸੀ, ਉਹੋ ਜਿਹੀ ਖੇਤੀ ਕਰਨ ਦੀ ਲੋੜ ਹੈ।
ਉਹਨਾਂ ਨੇ ਹਮੇਸ਼ਾ ਜਿਹੜਾ ਤਪ ਕੀਤਾ, ਜੰਗਲਾਂ 'ਚ ਬਹਿ ਕੇ ਕੀਤਾ। ਸਾਨੂੰ ਜੰਗਲਾਂ ਦੀ ਲੋੜ ਹੈ ਤਾਂ ਕਿ ਜਿਹੜੇ ਪਹਾੜ ਰੁੜਨ ਤੋਂ, ਤਾਂ ਜੇ ਜੰਗਲ ਹੋਣਗੇ ਤਾਂ ਪਹਾੜ ਨਹੀਂ ਰੁੜਨਗੇ, ਤਾਂ ਫਿਰ ਤੁਹਾਡੇ ਕਲਾਊਡ ਬਰਸਟ ਨਹੀਂ ਹੋਣਗੇ। ਇਹ ਪ੍ਰਧਾਨ ਮੰਤਰੀ ਦਾ ਫਰਜ਼ ਬਣਦਾ ਕਿ ਸਾਰੇ ਸੂਬਿਆਂ ਨੂੰ ਲੈ ਕੇ ਬੈਠੇ ਔਰ ਇੱਕ ਸਟ੍ਰੈਟਜੀ ਬਣਾਵੇ ਵੀ ਹੜ੍ਹਾਂ ਦੀ ਰੋਕਥਾਮ ਕਿਵੇਂ ਕਰਨੀ ਆ, ਜੇ ਪਾਣੀ ਆ ਜਾਏ ਤਾਂ ਉਹਦਾ ਕੀ ਬੰਦੋਬਸਤ ਕਰਨਾ, ਜੇ ਹੋਵੇ ਤਾਂ ਲੋਕ ਨਹੀਂ ਡੁੱਬਣੇ ਚਾਹੀਦੇ ਉਹਦੇ। ਜਿਹੜੇ ਜਿਹੜਾ ਜਿਹੜਾ ਦਰਿਆ ਦਾ ਉਹਦੇ ਉਹਦੀ ਸਾਨੂੰ ਦਰਿਆਵਾਂ ਦੀ ਸਾਨੂੰ ਇੱਜ਼ਤ ਕਰਨੀ ਪਏਗੀ। ਉਹਨਾਂ ਦੇ ਨਾਲ ਦਰਿਆ ਦਾ ਰਿਵਰ ਬੈੱਡ ਜਿਹੜਾ ਹੈਗਾ, ਇਨਰ ਬੰਦ, ਆਊਟਰ ਬੰਦ, ਆਊਟਰ ਮੋਸਟ ਬੰਦ, ਪਾਪੂਲੇਸ਼ਨ ਉਸ ਤੋਂ ਬਾਹਰ ਹੋਏਗੀ, ਮਵੇਸ਼ੀ ਉਸ ਤੋਂ ਬਾਹਰ ਹੋਣਗੇ, ਉੱਥੇ ਤੱਕ ਪਾਣੀ ਨਹੀਂ ਪਹੁੰਚਣਾ ਚਾਹੀਦਾ। ਇਹ ਪਲੈਨਿੰਗ ਕਰਕੇ ਕੇਂਦਰ ਦਾ ਕੰਮ ਹੈ, ਕੇਂਦਰ ਕਰ ਸਕਦਾ ਇਹ।
ਸਰ, ਕੇਂਦਰ ਵੱਲੋਂ ਜਿਹੜੀ ਮਾਇਆ ਅਨਾਉਂਸ ਕੀਤੀ, ਉਹਦਾ ਕ੍ਰਾਈਟੀਰੀਆ ਕੋਈ ਆ ਗਿਆ ਦੇਣ ਵਾਸਤੇ?
ਕੁਛ ਨਹੀਂ ਆਇਆ ਜੀ। ਜਿਹੜਾ ਸਾਡੇ ਕੋਲ ਐਸ ਡੀ ਆਰ ਐਫ ਦਾ ਕਹਿੰਦੇ ਬਾਰਾਂ ਹਜ਼ਾਰ ਕਰੋੜ ਪਿਆ, ਉਹਦੇ ਵਾਸਤੇ ਇਹਨਾਂ ਨੇ ਬੰਦਸ਼ਾਂ ਲਾਈਆਂ ਹੋਈਆਂ ਜੀ ਕਿ ਤੁਸੀਂ ਬਸ ਇੰਨੇ ਹੀ ਦੇ ਸਕਦੇ ਹੋ, ਉਹਦੇ ਚੋਂ ਸਿਰਫ ਤੇ ਸਿਰਫ ਛੇ ਹਜ਼ਾਰ ਅੱਠ ਸੌ ਰੁਪਏ ਦੇ ਸਕਦੇ ਹੋ ਖਰਾਬੇ ਦਾ। ਉਹੀ ਅਸੀਂ ਕਹਿ ਰਹੇ ਵੀ ਉਹਨੂੰ ਰਿਲੈਕਸ ਕਰ ਦਿਓ ਤੁਸੀਂ, ਉਹ ਵੀ ਨਹੀਂ ਕੀਤੀਆਂ ਅਜੇ ਤੱਕ।
ਪੰਜਾਬ ਸਰਕਾਰ ਨੇ ਵੀਹ ਹਜ਼ਾਰ।
ਪਰ ਮੈਂ ਕਹਿੰਦਾ ਚਿੱਠੀ ਲਿਖੀ ਹੋਈ ਹੈ ਜੀ। ਮੈਂ ਆਪਣਾ ਸਿਹਤ ਮਹਿਕਮੇ ਦਾ ਮੇਰਾ ਸੱਤ ਸੌ ਅੱਸੀ ਕਰੋੜ ਦਾ ਡੈਮੇਜ ਹੋਇਆ, ਉਹ ਮੈਂ ਚਿੱਠੀ ਲਿਖੀ। ਮੈਂ ਦੁਬਾਰਾ ਨੱਡਾ ਸਾਹਿਬ ਨੂੰ ਕਿਹਾ ਵੀ ਸਾਨੂੰ ਕੁਛ ਨਹੀਂ, ਹੋਰ ਨਹੀਂ ਕੁਛ ਨਹੀਂ ਤਾਂ ਤੁਸੀਂ ਪੰਜਾਹ ਸੌ ਐਂਬੂਲੈਂਸ ਭੇਜ ਦਿਓ ਸਾਨੂੰ। ਸਾਨੂੰ ਥੋੜ੍ਹੀਆਂ ਦਵਾਈਆਂ, ਸਾਡੀਆਂ ਸਵਾ ਕਰੋੜ ਦੀਆਂ ਦਵਾਈਆਂ ਡੈਮੇਜ ਹੋ ਗਈਆਂ, ਸਾਡੇ ਹਸਪਤਾਲ ਵੀ ਤਾਂ ਡੈਮੇਜ ਹੋਇਆ ਨਾ ਇਹਦੇ ਵਿੱਚ, ਵੀ ਉਹਦੀ ਰਿਪੇਅਰ ਵਾਸਤੇ ਸਾਡੀ ਮਦਦ ਕਰ ਦਿਓ। ਅਜੇ ਤੱਕ ਕੋਈ ਜਵਾਬ ਨਹੀਂ ਹੋਇਆ ਜੀ, ਦਸ ਦਿਨ ਹੋ ਗਏ ਚਿੱਠੀ ਲਿਖੀ ਨੂੰ ਮੈਨੂੰ।